ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਆਪਾਂ ਪਿੰਡ ਢਿਲਵਾਂ, ਜ਼ਿਲ੍ਹਾ ਬਰਨਾਲਾ, ਤਪੇ ਦੇ ਨਜ਼ਦੀਕ ਆ ਗਿਆ, ਬਿਲਕੁਲ ਢਿਲਵਾਂ ਪਿੰਡ, ਇੱਥੋਂ ਵੀਡੀਓ ਕਵਰ ਕਰਦੇ ਪਏ। ਵੀਰ ਦਾ ਮੋਬਾਈਲ ਨੰਬਰ ਆ ਪਚਾਸੀ ਛੇ ਸੌ ਉਣਹੱਤਰ ਸਤਵੰਜਾ ਸੱਤ ਸੌ ਅੱਸੀ, ਪਚਾਸੀ ਛੇ ਸੌ ਉਣਹੱਤਰ ਸਤਵੰਜਾ ਸੱਤ ਸੌ ਅੱਸੀ ਵੀਰ ਦਾ ਮੋਬਾਈਲ ਨੰਬਰ ਆ। ਢਿਲਵਾਂ ਪਿੰਡ ਤੋਂ ਵੀਡੀਓ ਕਵਰ ਕਰਦੇ ਪਏ ਆ। ਸੋ ਜੋ ਆਪਾਂ ਸਾਹਮਣੇ ਸਕਰੀਨ ਤੇ ਕੱਟਾ ਦੇਖਦੇ ਪਏ ਆ, ਬੂਰਾ ਕੱਟਾ, ਇਹ ਬਾਈਆਂ ਦਾ ਫੋਰ ਸੇਲ ਆ। ਢਾਈ ਸਾਲ ਇਹਦੀ ਕੱਟੇ ਦੀ ਉਮਰ ਹੋ ਗਈ ਲਗਭਗ, ਪੱਚੀ ਸੌਰੀ ਅਠਾਈ ਤੋਂ ਉਨੱਤੀ ਤੀਹ ਮਹੀਨੇ, ਢਾਈ ਸਾਲ ਦੇ ਲਗਭਗ ਦੀ ਇਹਦੀ ਏਜ ਹੋਈ ਵੀ। ਦੰਦ ਵਗੈਰਾ ਵੀਰ ਕਹਿੰਦੇ ਦੇਖੇ ਨਹੀਂ, ਪਰ ਮੇਰਾ ਮਨ ਕਹਿੰਦਾ ਕਿ ਦੋਂਦਾ ਕੱਟਾ ਦਾ ਸ਼ੋਰ ਹੈਗਾ ਹੀ ਆ, ਕਿਉਂਕਿ ਅਠਾਈ ਉਨੱਤੀ ਮਹੀਨਿਆਂ ਦਾ ਬੱਚਾ ਦੋ ਦੰਦ ਹੋ ਜਾਂਦਾ ਹੁੰਦਾ। ਟੈਸਟੀਕਲ ਦੀ ਬਣਤਰ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਰਾਜੀ ਸਮੀ ਪਲਿਆ ਸਮਿਆ ਪਲਿਆ ਵਾ ਬੱਚਾ। ਬੂਰੀ ਮੈਂ ਬੂਰੀ ਮੱਝ ਬਾਈਆਂ ਨੇ ਖਰੀਦੀ ਸੀਗੀ, ਉਹਦੇ ਨਾਲ ਮੰਨ ਕੇ ਚਲੋ ਬੱਚਾ ਆਇਆ ਸੀਗਾ, ਮੱਝ ਦੁਬਾਰੇ ਤਿਆਰ ਕਰਕੇ ਬਾਈਆਂ ਨੇ ਸੇਲ ਕਰਤੀ। ਸੋ ਸਿੰਗ ਮੂੰਹ ਮੱਥਾ ਦੇਖੋ, ਸੋਹਣਾ ਸਾਫ ਸੁਥਰਾ ਰਾਜੀ ਸਮਿਆ ਪਲਿਆ ਵਾ, ਸੋਹਣਾ ਕੱਟਾ ਗਾ ਤੇ ਕ੍ਰੋਸਿੰਗ ਦੇਣ ਦੇ ਬਿਲਕੁਲ ਕਾਬਲ ਗਾ। ਇੱਕ ਦੋ ਮੱਝਾਂ ਬਾਈਆਂ ਨੇ ਤੇ ਕ੍ਰੋਸਿੰਗ ਕਰਾ ਦੇ ਕਨਸੀਵ ਚੰਗਾ ਵਧੀਆ ਕਰਦਾਗਾ। ਇਹ ਬਾਈਆਂ ਨੇ ਕੀਤਾ ਬਕਾਊ। ਸੋ ਸਿੰਗ ਮੂੰਹ ਮੱਥਾ ਦੇਖੋ, ਸੋਹਣਾ ਸਾਫ ਸੁਥਰਾ। ਲੈ ਉਰੇ ਮੋੜ ਲਿਓ ਤਾਂ ਹਣਾ ਚੜ ਜਾਈ। ਸੋ ਲੈ ਉਰੇ ਮੋੜ ਲਿਓ ਬਸ ਇਹਨੂੰ। ਸੋ ਸੋਹਣਾ ਸਾਫ ਸੁਥਰਾ ਕੱਟਾ ਬਾਈਆਂ ਦਾ ਬਕਾਊ ਆਗਾ। ਢਾਈ ਸਾਲ ਤੋਂ ਘੱਟ ਘੱਟ ਇਹਦੀ ਕੱਟੇ ਦੀ ਏਜ ਆ ਗਈ, ਅਠਾਈ ਸਤਾਈ ਤੀਹ ਤੀਹ ਮਹੀਨੇ ਦੇ ਲਗਭਗ, ਤੀਹ ਤੋਂ ਅੰਦਰ ਅੰਦਰ ਆ ਵੀਰ ਕਹਿੰਦੇ, ਕਿਉਂਕਿ ਮਾਂ ਵਿੱਚ ਨੂੰ ਲਗਭਗ ਥੋੜਾ ਟਾਈਮ ਹੋਇਆ, ਸਾਲ ਸਵਾ ਸਾਲ ਕਹਿੰਦੇ। ਤੀਜੇ ਸੂਏ ਹੁਣ ਮੈਂ ਸੂਈ ਹੋ ਗਈ ਤੇ ਦੂਜੇ ਸੂਏ ਝੋਟੀ ਦਾ ਇਹ ਹੈਗਾ ਬੂਰਾ ਕੱਟਾ ਤੇ ਚੌਦਾਂ ਸਾਢੇ ਚੌਦਾਂ ਪੰਦਰਾਂ ਕਿਲੋ ਤੱਕ ਵੀਰ ਕਹਿੰਦੇ, ਛੱਡ ਦੋ ਕਿਲੋ ਸੰਗਲ ਛੱਡ ਦੋ ਉੱਤੇ, ਪੰਦਰਾਂ ਕਿਲੋ ਤੱਕ ਮੱਝ ਦੁੱਧ ਤੇ ਚੱਲੀ ਜਾਂਦੀ ਸੀਗੀ। ਉਹਦਾ ਆ ਗਿਆ ਕੱਟਾ, ਬਾਈਆਂ ਨੇ ਬਕਾਊ ਕੀਤਾ। ਮੁੱਲ ਵੀਰ ਕਹਿੰਦੇ ਤਾਂ ਫੋਨ ਤੇ ਕਰਾਂਗੇ, ਚੀਜ਼ ਦੇ ਹਿਸਾਬ ਨਾਲ ਮੁੱਲ ਹੋਊਗਾ। ਕਿਸੇ ਵੀ ਵੀਰ ਦੇ ਇਹ ਬੂਰਾ ਕੱਟਾ ਮਾਲੀ ਪਸੰਦ ਹੋਵੇ, ਇਸ ਨੰਬਰ ਤੇ ਬਾਈਆਂ ਨਾਲ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਪਿੱਠ ਪੁੜੇ ਦੀ ਬਣਤਰ ਤੇ ਬਾਕੀ ਟੈਸਟੀਕਲ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ। ਲੇਕਿਨ ਇਹ ਨਹੀਂ ਸ਼ੋਰ ਵੀ ਇਹਦੀ ਮੰਨ ਕੇ ਚੱਲੋ ਵੀ ਪਿਓ ਕਿਹੜਾ ਗਾ, ਕਿਉਂਕਿ ਬਾਈਆਂ ਨੇ ਮੱਝ ਖਰੀਦੀ ਸੀ, ਉਹਦੇ ਮਗਰੇ ਬੱਚਾ ਆਇਆ ਸੀਗਾ ਤੇ ਬੂਰੀ ਮਹਿ ਦਾ ਬੱਚਾ ਹੈਗਾ। ਉਮਰ ਹੋ ਗਈ ਉਨੱਤੀ ਤੀਹ ਮਹੀਨੇ। ਰੇਟ ਫੋਨ ਤੇ ਹੋਊਗਾ। ਪਿੰਡ ਢਿਲਵਾਂ, ਜ਼ਿਲ੍ਹਾ ਬਰਨਾਲਾ, ਪਚਾਸੀ ਛੇ ਸੌ ਉਣਹੱਤਰ ਸਤਵੰਜਾ ਸੱਤ ਸੌ ਅੱਸੀ ਪੰਜਾਂ ਦਾ ਮੋਬਾਈਲ ਨੰਬਰ ਆ। ਕੋਈ ਵੀ ਵੀਰ ਬੂਰਾ ਸਾਹਣ ਖਰੀਦਣਾ ਚਾਹਵਣ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ।